ਲਓ ਬਈ ਬਾਬਿਓ, ਅੱਜ ਚਮਕੀਲੇ ਬਾਰੇ ਮੈਂ ਦੱਸਣ ਲੱਗਾ। ਕਿਸੇ ਹੋਰਾਂ ਸਿੰਗਰਾਂ ਦਾ ਚੱਕਿਆ ਚੁਕਾਇਆ ਇੱਕ ਸਿੰਗਰ ਆ ਕੇ ਚਮਕੀਲੇ ਨੂੰ ਕਹਿਣ ਲੱਗ ਪਿਆ, ਤੂੰ ਮੇਰੇ ਬਰੋਬਰ ਗਾ ਕੇ ਦਿਖਾਲ। ਕਹਿੰਦਾ ਐਵੇਂ ਤੂੰ ਗੱਪਾਂ ਛੱਡਦਾ ਰਹਿੰਦਾ ਆ ਸਟੇਜਾਂ ਤੋਂ, ਵੱਡਾ ਫਨਕਾਰ ਆ। ਕਹਿੰਦੇ ਸਾਹਮਣੇ ਚੈਲੰਜ ਕਰ ਦਿੱਤਾ ਸਟੇਜ ਤੇ ਖੜ੍ਹ ਕੇ। ਇੰਨਾ ਆ ਵੀ ਮਾਈਕ ਦੇ ਵਿੱਚ ਨਹੀਂ ਬੋਲਿਆ, ਆ ਕੇ ਕੰਨ ਦੇ ਵਿੱਚ। ਪਤਾ ਚਮਕੀਲੇ ਨੂੰ ਵੀ ਸੀਗਾ ਵੀ ਇਹਦੇ ਮਗਰ ਬਾਕੀ ਸਿੰਗਰ ਵਾ। ਇਹ ਸਾਰੀ ਜਿਹੜੀ ਸਟਾਰਡਮ ਸੀ ਚਮਕੀਲੇ ਦੀ, ਉਹਨੂੰ ਹੈ ਨਾ ਪਿੱਛੇ ਕਰਨ ਲਈ, ਬਾਕੀਆਂ ਨੂੰ ਪ੍ਰੋਗਰਾਮ ਨਹੀਂ ਸੀ ਹੈ ਨਾ ਇੰਨੇ ਲੱਗਦੇ। ਤਾਂ ਚਮਕੀਲਾ ਕਹਿੰਦਾ ਆ ਜਾ ਭਾਈ। ਚਮਕੀਲੇ ਨੇ ਕਹਿੰਦੇ ਮੈਕ ਫੜਾਤਾ, ਕਹਿੰਦਾ ਗਾ। ਗਾਣਾ ਕੀ ਸੀ ਜੀ? ਕੱਲੇ ਤੇ ਪੌਣਾ ਘੰਟਾ ਨਹੀਂ ਗਾ ਹੋਇਆ, ਗਲ ਕਰਨ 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 ਲੱਗ ਪਿਆ। ਹੁਣ ਚਮਕੀਲਾ ਕਹਿੰਦਾ ਤੇਰੀ ਬੱਸ ਆ, ਜਿੱਲੇ ਉਹਦੀ ਆਪਣੀ ਬੱਸ ਹੋ ਗਈ ਨਾ, ਲੋਕ ਵੀ ਕਹਿਣ ਲੱਗ ਪਏ ਇਹਨੂੰ ਵੀ ਪਰੇ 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 ਪਰੇ। ਫਿਰ ਭਾਈ ਚਮਕੀਲਾ ਆਇਆ। ਚਮਕੀਲੇ ਨੇ ਕਹਿੰਦੇ ਉਦਣ ਸਾਢੇ ਤਿੰਨ ਘੰਟੇ ਗਾਇਆ ਤੇ ਇੱਕੋ ਟੱਕ ਗਾਇਆ। ਬਾਅਦ ਚ ਉਹ ਪੈਰੀਂ ਹੱਥ ਲਾ ਕੇ ਛੁੱਟਾ, ਕਹਿੰਦਾ ਜੀ ਮੈਂ ਕਿਸੇ ਦੀ ਚੁੱਕ 'ਚ ਆ ਕੇ ਤੁਹਾਨੂੰ ਚੈਲੰਜ ਕਰ ਬੈਠਾ ਸੀ ਤੇ ਮੈਨੂੰ ਮਾਫ ਕਰ ਦਿਓ। ਐਡਾ ਤਕੜਾ ਫਨਕਾਰ ਸੀ ਅਮਰ ਸਿੰਘ ਚਮਕੀਲਾ।